ਜੀ, ਅੱਜ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਮੈਂ ਤੇ ਐਸਐਸਪੀ ਸਾਹਿਬ ਮਿਲ ਕੇ ਜਿਹੜੀ ਜੁਆਇੰਟ ਸਾਡੇ ਕ੍ਰਿਟੀਕਲ ਨਾਕੇ ਹੈਗੇ ਨੇ ਇੰਟਰ ਸਟੇਟ ਤੇ ਇੰਟਰ ਡਿਸਟ੍ਰਿਕਟ ਦੇ, ਉਹਨਾਂ ਦੀ ਅੱਜ ਅਸੀਂ ਚੈਕਿੰਗ ਤੇ ਆਏ ਹਾਂ। ਇਹ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਿਕ ਇਹਨਾਂ ਨਾਕਿਆਂ ਤੇ ਖਾਸ ਨਜ਼ਰ ਰੱਖੀ ਜਾ ਰਹੀ ਹੈਗੀ ਹੈ। ਡਾਇਰੈਕਟ ਜਿਹੜੇ ਇਹਨਾਂ ਤੇ ਲਾਈਵ ਫੀਡ ਹੈਗੀ ਹੈ, ਉਹ ਨਾ ਕੇਵਲ ਮੁਕਤਸਰ ਕੰਟਰੋਲ ਰੂਮ ਬਲਕਿ ਚੰਡੀਗੜ੍ਹ ਕੰਟਰੋਲ ਰੂਮ ਤੋਂ ਵੀ ਮੋਨੀਟਰ ਕੀਤੀ ਜਾ ਰਹੀ ਹੈਗੀ ਹੈ। ਅਤੇ ਇਹਨਾਂ ਨਾਕਿਆਂ ਦੀ ਸਪੈਸ਼ਲਿਟੀ ਹੈ ਵੀ ਇੱਥੇ ਸੀਏਪੀਐਫ ਦੀ ਜਿਹੜੀ Central Armed Police Force, paramilitary forces ਨੂੰ ਡਿਪਲੋਏ ਕੀਤਾ ਗਿਆ ਹੈ ਪੰਜਾਬ ਪੁਲਿਸ ਦੇ ਨਾਲ। ਤੋ ਇਹਨਾਂ ਤੇ ਆ ਕੇ ਅਸੀਂ ਪ੍ਰਬੰਧਾਂ ਦਾ ਜਾਇਜ਼ਾ ਲੈ ਰਹੇ ਹਾਂ ਤੇ ਜਿਹੜੀ ਕਾਰਗੁਜ਼ਾਰੀ ਹੈ ਉਹਦਾ ਜਾਇਜ਼ਾ ਲੈ ਰਹੇ ਹਾਂ ਤੇ ਸੰਤੋਖਜਨਕ ਕੰਮ ਚੱਲ ਰਿਹਾ ਹੈ ਤੇ ਸਾਨੂੰ ਉਮੀਦ ਹੈ ਕਿ ਇਸੇ ਮੁਸਤੈਦੀ ਨਾਲ ਜਿਹੜੀ ਫੋਰਸ ਹੈ ਆਪਣਾ ਕੰਮ ਕਰਦੀ ਰਹੂਗੀ ਅਤੇ ਇਨਸ਼ੋਰ ਕਰੂਗੀ ਕਿ ਜਿਹੜੀ ਪੀਸਫੁਲ ਇਲੈਕਸ਼ਨ ਹੋਣੇ ਹੈ ਉਹਦੇ 'ਚ ਕੋਈ ਵੀ ਬਾਹਰੋਂ ਕਿਸੇ ਪ੍ਰਕਾਰ ਦਾ ਅਨਡਿਊ ਇਨਫਲੂਐਂਸ ਨਾ ਆਵੇ। ਬਾਕੀ ਜਿਹੜੀ ਡਿਟੇਲ ਹੈ ਡਿਪਲੋਇਮੈਂਟ ਦੀ ਤੇ ਜੋ ਹੋਰ ਮੈਜਰਸ ਨੇ, ਉਹ ਐਸਐਸਪੀ ਸਾਹਿਬ ਤੁਹਾਨੂੰ ਬਿਆਨ ਕਰਨਗੇ।
ਲੋਕਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਲੋਕਾਂ ਨੂੰ ਤਾਂ ਜੀ ਸਾਡਾ ਇੱਕੋ ਹੀ ਮੈਸੇਜ ਹੈ ਕਿ ਬਿਨਾਂ ਕਿਸੇ ਡਰ ਤੋਂ ਆਪਣਾ ਨਿਰਪੱਖ ਜਿਹੜਾ ਮਤਦਾਨ ਕੀਤਾ ਜਾਵੇ ਆਉਣ ਵਾਲੀ 1 ਜੂਨ ਨੂੰ, ਤੇ ਬਾਹਰੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਪ੍ਰਲੋਭਨ ਹੈ, ਕੋਈ ਡਰੱਗਸ ਹੈ, ਕੋਈ ਨਸ਼ੇ ਦਾ ਇਨਫਲੂਐਂਸ, ਕੋਈ ਅਲਕੋਹਲ ਦਾ ਇਨਫਲੂਐਂਸ, ਉਹ ਸਾਰੇ ਤੋਂ ਗੁਰੇਜ਼ ਕਰਦੇ ਹੋਏ ਜਿਹੜੇ ਮਤਦਾਨ ਕਰਨਾ ਹੈ, ਉਹ ਨਿਰਪੱਖ ਤਰੀਕੇ ਨਾਲ ਇੱਕ ਵਧੀਆ ਸਰਕਾਰ ਚੁਣਨ ਲਈ ਮਤਦਾਨ ਕੀਤਾ ਜਾਵੇ।
आज मैं और डीसी ਸਾਹਿਬ ਜਿਤਨੇ ਵੀ ਸਾਡੇ ਇੰਟਰ ਡਿਸਟ੍ਰਿਕਟ ਔਰ ਇੰਟਰ ਸਟੇਟ ਨਾਕੇ ਹੈਗੇ, ਉਹਨਾਂ ਦੀ ਚੈਕਿੰਗ ਕਰਕੇ ਆ ਰਹੇ ਹੈਗੇ। उसमें ਬੇਸਿਕਲੀ ਜੋ ਸਾਡੀ ਫੋਰਸ ਲੱਗੀ ਹੋਈ ਹੈਗੀ, उनको ਕੀ ਕੀ ਫੈਸਿਲਿਟੀ ਉੱਥੇ ਅਵੇਲੇਬਲ ਹੈ, ਉਹ ਵੀ ਅਸੀਂ ਇੰਸ਼ੋਰ ਕਰਵਾਣੇ ਹੈਗੇ ਡਿਊਟੀ ਕੇ ਨਾਲ ਨਾਲ, ਔਰ ਉਹ उनका ਆਊਟਪੁੱਟ ਕੀ ਹੈਗਾ ਜੋ ਫੋਰਸ ਲੱਗੀ ਹੋਈ ਹੈਗੀ। तो ਕਾਫੀ ਸੈਟਿਸਫੈਕਟਰੀ ਰਿਜ਼ਲਟ ਹੈਗੇ ਕਿ ਸਾਡੇ ਡੀਐਸਪੀ ਸਾਹਿਬ ਵੀ ਇਹਨਾਂ ਨੂੰ ਰੈਗੂਲਰ ਚੈੱਕ ਕਰਦੇ ਰਹਿੰਦੇ ਹੈਗੇ, ਸਾਡੇ ਸੀਏਪੀਐਫ ਕੇ ਅਸਿਸਟੈਂਟ ਕਮਾਂਡੈਂਟ ਸਾਹਿਬ ਵੀ ਇਹਨਾਂ ਨੂੰ ਰੈਗੂਲਰ ਚੈੱਕ ਕਰਦੇ ਹੈਗੇ। ਬੇਸਿਕਲੀ ਸਾਡੇ ਜੋ ਸੱਤ ਕ੍ਰਿਟੀਕਲ ਨਾਕੇ ਹੈਗੇ, ਜੈਸੇ ਡੀਸੀ ਸਾਹਿਬ ਨੇ ਦੱਸਿਆ, ਉਹਨਾਂ ਦੀ ਲਾਈਵ ਵੈਬਕਾਸਟਿੰਗ ਹੋ ਰਹੀ ਹੈਗੀ ਚੰਡੀਗੜ੍ਹ ਵੀ ਕੰਟਰੋਲ ਰੂਮ ਦੇ ਵਿੱਚ ਵੀ। ਉੱਥੇ ਸਾਰਿਆਂ ਦੇ ਵਿੱਚ ਅਸੀਂ ਪੰਜਾਬ ਪੁਲਿਸ ਕੇ ਨਾਲ ਨਾਲ ਸੀਏਪੀਐਫ ਦਾ ਡਿਪਲੋਇਮੈਂਟ ਵੀ ਕੀਤਾ ਗਿਆ ਹੈਗਾ। ਕੁਝ ਨਾਕੇ ਅਸੀਂ ਪੈਟਰੋਲਿੰਗ ਟੀਮਾਂ ਰਾਹੀਂ ਵੀ ਕਵਰ ਕਰਵਾ ਰਹੇ ਹੈਗੇ ਔਰ ਅਸੀਂ ਬਿਲਕੁਲ ਫ੍ਰੀ ਔਰ ਫੇਅਰ ਇਲੈਕਸ਼ਨ ਕਰਵਾਣੇ ਕੇ ਲਈ ਪ੍ਰਤੀਬੱਧ ਹੈਗੇ। ਬੇਸਿਕਲੀ ਨਾਕੇ ਕੇ ਉੱਪਰ ਸਾਡਾ ਜੋ ਮੇਨ ਫੋਕਸ ਹੁੰਦਾ ਹੈਗਾ ਕਿ ਕੋਈ ਵੀ ਡਰੱਗਸ, ਅਲਕੋਹਲ ਜਾਂ ਜੋ ਕ੍ਰਿਮੀਨਲ ਐਲੀਮੈਂਟ ਹੈਗੇ, ਨਾ ਤਾਂ ਸਟੇਟ ਸੇ ਬਾਹਰ ਜਾਏ ਔਰ ਨਾ ਸਟੇਟ ਦੇ ਅੰਦਰ ਆਏ।